ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar channel ਤੇ ਸਵਾਗਤ ਹੈ। ਹੁਣ ਜਿਹੜੀ ਆਪਾਂ ਗੱਲ ਕਰਨੀ ਹੈ, ਹਰੇਕ ਜਿਹੜਾ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਸੀ, ਜਿਹੜੇ ਫੈਨ ਸੀਗੇ ਸਿੱਧੂ ਮੂਸੇਵਾਲੇ ਦੇ ਪਿਆਰ ਕਰਨ ਵਾਲੇ, ਹਰੇਕ ਦੇ ਮਨ 'ਚ ਇਹ ਹੈਗਾ ਵੀ ਉਦੋਂ ਸਿੱਧੂ ਦੇ ਜਿਹੜੇ ਲਾਸਟ ਮੂਮੈਂਟ, ਜਿਹੜੀ ਡੈਥ ਹੋਣ ਤੋਂ ਪਹਿਲਾਂ ਵੀ ਕੀ ਉਹਦੇ ਵਿਊ ਹੋਣੇ, ਕੀ ਉਹਦੇ ਮਤਲਬ ਵੀ ਕੀ ਕਿਹਾ ਹੋਣਾ ਆਪਦੇ ਦੋਸਤਾਂ ਨੂੰ ਜਾਂ ਕੀ ਗੱਲ ਹੋਈ ਹੋਣੀ ਹੈ। ਇਸ ਵੇਲੇ ਪਹਿਲਾਂ ਆਪਾਂ ਗੱਲ ਕਰਨ ਤੋਂ ਪਹਿਲਾਂ, ਜਿਵੇਂ ਆਪਾਂ ਦੇਖਿਆ ਸਿੱਧੂ ਮੂਸੇਵਾਲੇ ਨੂੰ ਜਦੋਂ ਆਪਦੇ ਲੋਕਾਂ ਵਾਸਤੇ ਖੜਾ ਹੋਇਆ ਸੀਗਾ ਵੋਟਾਂ 'ਚ, ਤਾਂ ਫੇਮਸ ਤਾਂ ਬਹੁਤ ਜ਼ਿਆਦਾ ਸੀਗਾ, ਪਰ ਉਹਨੂੰ ਐ ਸੀ ਮੈਂ ਕੁਛ ਨਾ ਕੁਛ ਆਪਦੇ ਮਾਨਸਾ ਲਈ, ਆਪਦੇ ਪਿੰਡ ਲਈ ਕੁਛ ਕਰਾਂ। ਤਾਂ ਲੋਕ ਉੱਥੇ ਉਹਨੂੰ ਗਦਾਰ ਕਹਿਣ ਲੱਗ ਗਏ, ਮਤਲਬ ਗਦਾਰ ਦਾ ਸਰਟੀਫਿਕੇਟ ਦੇਣ ਲੱਗ ਗਏ। ਆਪਾਂ ਦੇਖਿਆ ਹੀ ਆ ਹੁਣ ਤੁਸੀਂ ਆਹ ਸਰਪੰਚੀ ਦੀਆਂ ਚੋਣਾਂ, ਮਰਨ ਤੋਂ ਬਾਅਦ ਵੀ ਦੇਖ ਲਓ ਤੁਸੀਂ ਉੱਥੋਂ ਦੇ ਲੋਕ ਵੀ ਸਿੱਧੂ ਮੂਸੇਵਾਲੇ ਦਾ ਹੰਕਾਰ ਹਰਾਤਾ, ਸਿੱਧੂ ਮੂਸੇਵਾਲਾ ਹਰਾਤਾ, ਵੀ ਮਰਨ ਤੋਂ ਬਾਅਦ ਵੀ ਲੋਕ ਉਹਦੀ ਮਿੱਟੀ ਫਰੋਲੀ ਗਏ। ਤੇ ਇਸ ਕਰਕੇ ਹੁਣ ਜਿਵੇਂ ਜਿਵੇਂ ਲਾਸਟ ਉਹਨੂੰ ਪਤਾ ਲੱਗ ਗਿਆ ਸੀਗਾ ਵੀ ਪਿੱਛੋਂ ਵੀ ਯਾਰ ਆਪਣੇ ਅਟੈਕ ਹੋਣ ਵਾਲਾ, ਤਾਂ ਉਹਦੇ ਦੋਸਤਾਂ ਨੇ ਵੀ ਆਖਿਆ ਯਾਰ ਸ਼ੱਕੀ ਕਾਰਾਂ ਜਿਹੀਆਂ ਲੱਗਦੀਆਂ। ਤਾਂ ਉਹਦੇ ਦੋਸਤਾਂ ਨੇ ਆਖਿਆ ਆਪਾਂ ਕੁਛ ਕਰੀਏ, ਐਕਸ਼ਨ ਲਓ ਸਿੱਧੂ, ਮਤਲਬ ਵੀ ਉਹਦੇ ਚਲੋ ਉਹਦੇ ਕੋਲ ਸਾਰਾ ਕੁਝ ਸੀਗਾ। ਤਾਂ ਉਹ ਉਹਨੇ ਸੋਚਿਆ ਯਾਰ ਜੇ ਆਪਾਂ ਪਹਿਲਾਂ ਚਲਾਤੀ, ਕੁਦਰਤੀ ਇੱਕ ਅੱਧਾ ਪਰਸੈਂਟ ਨਾ ਉਹ ਨਿਕਲੇ, ਕੋਈ ਸ਼ੱਕੀ ਸ਼ੱਕੀ ਸ਼ੱਕ ਵਾਲੇ ਹੀ ਹੋਏ ਉਹ, ਤਾਂ ਲੋਕਾਂ ਨੇ ਕਹਿ ਦੇਣਾ ਯਾਰ ਐਵੇਂ ਤੁਰੇ ਜਾਂਦੇ ਨੇ ਗੋਲੀਆਂ ਚਲਾਤੀਆਂ, ਵੀ ਵੋਟਾਂ ਤੋਂ ਬਾਅਦ ਇਹ ਬਖਲਾਇਆ ਫਿਰਦਾ ਤੇ ਇਹਨੇ ਗੋਲੀਆਂ ਚਲਾਤੀਆਂ। ਤੇ ਜਿਵੇਂ ਆਪਾਂ ਨੂੰ ਪਤਾ ਹਰੇਕ ਬੰਦਾ ਉਹਨੂੰ ਹੰਕਾਰਿਆ ਕਹਿੰਦਾ ਸੀਗਾ, ਜਦੋਂ ਮਿਲੇ ਨਹੀਂ ਲੋਕ ਤਾਂ ਉਹਨੂੰ ਹਰੇਕ ਵੀ ਇਹ ਹੰਕਾਰਿਆ, ਤੇ ਹਰੇਕ ਬੰਦਾ ਉਹਨੂੰ ਇਹ ਗੱਲ ਕਹਿੰਦਾ ਸੀਗਾ।
ਸਿੱਧੂ ਮੂਸੇਵਾਲਾ ਜੀ ਇਸ ਗਾਣੇ ਦੇ ਉੱਤੇ ਮੈਂ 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 ਬਹੁਤਾ ਕਰਦਾ ਜੀ। ਗਾਣਾ ਮੈਂ ਠੋਕ ਦਿੰਦਾ ਹੁੰਦਾ, ਮੈਂ ਮੈਂ ਚੱਕ ਦੇਣਾ ਇੱਕ, ਦੋ, ਤਿੰਨ ਜੀ ਇਹ ਗਾਣੇ ਦੇ ਵਿੱਚ ਕਿੰਨਾ ਕੁ ਪਹਿਲਾਂ ਗਾਣਾ ਹੈਗਾ
ਪਰ ਮਿਲਣ ਤੋਂ ਬਾਅਦ ਪਤਾ ਲੱਗਦਾ ਹਰੇਕ ਬੰਦੇ ਦਾ, ਆਪਾਂ ਜੇ ਜਿਹਨੂੰ ਮਿਲਦੇ ਆ ਫਿਰ ਉਹਦੇ ਸੁਭਾਅ ਬਾਰੇ, ਕਰੈਕਟਰ ਬਾਰੇ ਪਤਾ ਲੱਗਦਾ ਬੰਦਾ ਕਿਹੋ ਜਿਹਾ। ਪਰ ਜਿਹੜੇ ਬੰਦੇ ਨੂੰ ਮਿਲੇ ਨਹੀਂ ਸੀਗੇ, ਬਿਨਾਂ ਸੋਚੇ ਸਮਝੇ ਹੰਕਾਰਿਆ ਕਹਿੰਦੇ ਸੀਗੇ। ਤਾਂ ਉਹਨੇ ਸੋਚਿਆ ਯਾਰ ਵੀ ਲੋਕਾਂ ਨੇ ਫੇਰ ਆਪਾਂ ਨੂੰ ਵੋਟਾਂ ਵੇਲੇ ਜਦੋਂ ਗਦਾਰ ਕਹੀ ਗਏ, ਜੇ ਆਪਾਂ ਹੁਣ ਕੋਈ ਨਾ ਕੋਈ ਐਕਸ਼ਨ ਲੈ ਲਿਆ ਤਾਂ ਲੋਕ ਕਹਿਣ ਕੁਦਰਤੀ ਉਹ ਨਾ ਨਿਕਲੇ, ਵੀ ਮਤਲਬ ਜਿਹੜੇ ਹਮਲਾ ਕਰਨ ਵਾਲੇ ਸੀਗੇ ਜਿਹੜੇ ਆਪਣੇ, ਵੀ ਉਹ ਨਾ ਨਿਕਲੇ ਤਾਂ ਕੁਦਰਤੀ ਹੋਰ ਨਿਕਲੇ, ਵੀ ਉਹਦੇ ਫੈਨ ਨਿਕਲੇ ਜਾਂ ਚਾਹਣ ਵਾਲੇ ਨਿਕਲੇ, ਤਾਂ ਉਹ ਲੋਕ ਇਹ ਕਹਿਣਗੇ ਵੀ ਯਾਰ ਇਹ ਯਾਰ ਉਹੀ ਫੁਕਰਾ ਵੋਟਾਂ ਤੋਂ ਬਾਅਦ ਹਿੱਲਿਆ ਫਿਰਦਾ, ਫੁਕਰਾ ਗੋਲੀਆਂ ਚਲਾਈ ਜਾਂਦਾ ਉਹੀ ਲੋਕਾਂ ਤੇ ਤੁਰੇ ਜਾਂਦੇ ਆ। ਤੇ ਤਾਂ ਉਹਦੇ ਲਾਸਟ ਬੋਲ ਇਹੀ ਸੀਗੇ ਵੀ ਯਾਰ ਆਪਾਂ ਪਹਿਲਾਂ ਕੁਛ ਨਾ ਕਰੋ, ਉਹ ਦੇਖਦੇ ਆ ਉਹ ਕੀ ਕਰਦੇ ਆ। ਤਾਂ ਉਹਨਾਂ ਨੇ ਉਸ ਤੋਂ ਬਾਅਦ ਉਹ ਦਸ, ਤੁਹਾਨੂੰ ਪਤਾ ਹੀ ਹੈ ਦੋ ਕਾਰਾਂ ਸੀਗੀਆਂ, ਤੇ ਉਸ ਤੋਂ ਬਾਅਦ ਕਾਹਨੂੰ ਫੋਹ ਪੈਂਦਾ ਜਦੋਂ ਪਹਿਲਾਂ ਅਟੈਕ ਜਿਹਦਾ ਹੋ ਜੇ। ਤੇ ਇਸ ਕਰਕੇ ਵੀਰੋ ਮਤਲਬ ਵੀ ਉਹਨੇ ਲੋਕਾਂ ਦੇ ਡਰ ਤੋਂ ਹੀ, ਜਿਵੇਂ ਤੁਸੀਂ ਦੇਖਿਆ ਹੀ ਹੈ ਉਹਦਾ ਸਕੇਪ ਗੋਟ ਗਾਣਾ ਆਇਆ ਸੀਗਾ ਵੀ ਆਈ ਹੁਣ ਦੱਸੋ ਲੋਕੋ ਗਦਾਰ ਕੌਣ, ਤੇ ਉਹਨੇ ਤਾਂ ਲੋਕਾਂ ਨੂੰ ਜਵਾਬ ਦਿੱਤਾ ਸੀਗਾ, ਪਰ ਸਰਕਾਰ ਦੇ ਕਈ ਮੰਤਰੀ ਉਹਦੇ ਬਾਰੇ ਕਹਿਣ ਲੱਗ ਗਏ ਸੀਗੇ ਯਾਰ ਵੀ ਸਿੱਧੂ ਦਾ ਦੂਜਾ ਕੇਸ ਜਿਹੜਾ ਉਹਦਾ ਹਥਿਆਰ ਗੋਲੀ ਚਲਾਉਂਦੇ ਦਾ ਏ ਕੇ ਸੰਤਾਲੀ ਦਾ ਕੇਸ ਖੋਲਾਂਗੇ, ਐਂ ਕਰਾਂਗੇ।
ਆਪਣੇ ਹੀ ਲੋਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਦਾ ਮਜ਼ਾਕ ਉਡਾਉਣ ਲੱਗ ਜਾਂਦੇ, ਦੇਖੋ ਆ ਗਿਆ, ਆਓ ਬੈਠ ਨਾਟ ਕਰਨ। ਉਦੋਂ ਮਹਿਸੂਸ ਹੁੰਦਾ ਵੀ ਯਾਰ ਇਹਨਾਂ ਲੋਕਾਂ ਨੇ ਗੱਲ ਕਰਨ ਵਾਸਤੇ ਸੋਚਿਆ।
ਤਾਂ ਉਹਨੇ ਦੇਖਿਆ ਯਾਰ ਉਹਨੇ ਆਪਣੇ ਦੋਸਤਾਂ ਨੂੰ ਕਿਹਾ ਜਦੋਂ ਲਾਸਟ ਤੇ ਜਦੋਂ ਉਹਦੀ ਡੈਥ ਤੋਂ ਪਹਿਲਾਂ ਵੀ ਯਾਰ ਆਪਾਂ ਨੂੰ ਸਰਕਾਰ ਵੀ ਆਪਣੇ ਮਗਰ ਹੈ ਤੇ ਲੋਕਾਂ ਨੇ ਵੀ ਨੇ ਆਪਣਾ ਖਹਿੜਾ ਛੱਡਣਾ, ਵੀ ਲੋਕ ਸਰਟੀਫਿਕੇਟ ਕੋਈ ਨਾ ਕੋਈ ਹੋਰ ਦੇ ਦੇਣਗੇ। ਆਹੀ ਵੀਰੋ ਗੱਲ ਸਾਂਝੀ ਕਰਨੀ ਸੀ। ਤਾਂ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਮੈਂਟ ਕਰਿਓ। ਜਿਹੜੇ ਮੇਰੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਇੱਕ ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।